ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ ਵਾਹਿਗੁਰੂ ਜੀ, ਆਪਾਂ ਹੁਣ ਬਣਾਉਣੇ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਕ ਭਰਿੰਡੀਆਂ, ਆਪਾਂ ਤਾਂ ਭਰਿੰਡੀਆਂ ਹੀ ਕਹਿੰਦੇ ਹਾਂ, ਵਿੱਚ ਭਿੰਡੀਆਂ ਕਹਿੰਦੇ ਨੇ ਲੋਕ। ਲੋ ਜੀ, ਭਰਿੰਡੀਆਂ ਤਲ ਲਈਆਂ ਨੇ, ਤਲ ਕੇ ਕੱਢ ਲਈਆਂ ਮੈਂ ਬਾਹਰ ਤੇ ਹੁਣ ਪਿਆਜ਼ ਵੀ ਭੁੰਨ ਲਏ, ਵਿੱਚ ਹਰੀਆਂ ਮਿਰਚਾਂ ਪਾ ਲਈਆਂ। ਪਿਆਜ਼ ਭੁੰਨ ਕੇ ਹੁਣ ਇਹਦੇ 'ਚ ਪਾਉਂਦੇ ਹਾਂ ਹਲਦੀ ਤੇ ਨੂਣ। ਹਲਦੀ ਤੇ ਨੂਣ ਪਾ ਕੇ ਇਹਨਾਂ ਨੂੰ ਰਲਾਉਣੀਆਂ ਵਾ, ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ। ਭਰਿੰਡੀਆਂ ਤੋੜ ਲਿਆਂਦੀਆਂ ਸੀਗੀਆਂ, ਦੋ ਚਾਰ ਪਹਿਲਾਂ ਆ ਗਈਆਂ ਸੀਗੀਆਂ ਇੱਕ ਦਿਨ, ਦੋ ਚਾਰ ਹੁਣ ਆਪਣੇ ਹੋਰ ਤੋੜ ਲਿਆਏ ਸੀਗੇ। ਆਪਣੀ ਘਰ ਦੀਆਂ ਭਰਿੰਡੀਆਂ ਸੀਗੀਆਂ ਤੇ ਆਪਾਂ ਨੂੰ ਤਾਂ ਇਹੀ ਨਹੀਂ ਮੁੱਕਣੀਆਂ, ਤਿੰਨ ਜਾਣੇ ਹੈਗੇ ਆਪਣੇ, ਦੋ ਡੰਗ ਦੀ ਸਬਜ਼ੀ ਸਰ ਜਾਣਾ, ਹੁਣ ਸਰਜੂ ਤੇ ਸਵੇਰੇ। ਤੇ ਲੋ ਜੀ, ਇਹਨੂੰ ਹੁਣ ਰਲਾ ਦਈਏ ਆਪਾਂ, ਮਿਕਸ ਕਰ ਦਈਏ ਚੰਗੀ ਤਰ੍ਹਾਂ। ਹੁਣ ਜਿੱਦਾਂ ਪਹਿਲਾਂ ਤਲ ਲਈਆਂ ਸੀਗੀਆਂ ਭਰਿੰਡੀਆਂ, ਐਵੇਂ ਬਹੁਤ ਵਧੀਆ ਸਬਜ਼ੀ ਬਣਦੀ ਆ। ਤੇ ਲੋ ਜੀ, ਰਲਾ ਤਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਹਿਲਾਂ, ਨਾਲੇ ਤਾਂ ਨੂਣ ਮਿਰਚ ਰਲ ਜੂ, ਭਰਿੰਡੀਆਂ ਨੂੰ ਲੱਗ ਜੂਗਾ ਨਾਲੇ। ਤੇ ਲੋ ਜੀ, ਹੁਣ ਇਸ ਤੋਂ ਬਾਅਦ ਰਲਾ ਕੇ ਚੰਗੀ ਤਰ੍ਹਾਂ ਸਬਜ਼ੀ ਆਪਣੀ ਰਿੱਝ ਗਈ ਆ। ਤੇ ਮੈਨੂੰ ਐ ਸੀਗਾ ਹੋਰ ਨੂਣ ਮਿਰਚ ਰਲ ਜਾਵੇ ਚੰਗੀ ਤਰ੍ਹਾਂ। ਹੁਣ ਇਹਦੇ 'ਚ ਆਪਾਂ ਪਾਉਣੇ ਆ ਇਹ ਮਲਾਈ, ਘਰ ਦੀ ਦੁੱਧ ਦੀ ਮਲਾਈ ਪਾਈ ਲਾਹੀ ਵੀ ਸੀਗੀ ਆਪਾਂ ਨੇ, ਇਹ ਪਾ ਲਈ ਆ। ਪਾ ਕੇ ਰਲਾਉਂਦੇ ਆ ਇਹਨੂੰ, ਮਿਕਸ ਕਰਦੇ ਹਾਂ ਭਰਿੰਡੀਆਂ ਦੀ ਸਬਜ਼ੀ 'ਚ। ਤੇ ਤੁਸੀਂ ਵੀ ਟਰਾਈ ਕਰਕੇ ਦੇਖੋ ਇੱਕਣ, ਬਹੁਤ ਵਧੀਆ ਸਬਜ਼ੀ ਸਵਾਦ ਬਣਦੀ ਆ। ਤੇ ਉਂਝ ਅੱਗੇ ਆਪਾਂ ਜਦੋਂ ਖਾਂਦੇ ਹਾਂ ਉਦੋਂ ਬਣਾ ਲੈਂਦੇ ਹਾਂ, ਅੱਜ ਮੈਂ ਇਕੱਠੀ ਓ ਪਾਤੀ ਇਹਦੇ ਵਿੱਚ ਫਿਰ। ਤੇ ਲੋ ਜੀ, ਫਿਰ ਅੱਡ ਅੱਡ ਪਾਉਂਦੇ ਹਾਂ ਕੌਲੀਆਂ 'ਚ, ਉਰੀ ਪਾ ਕੇ ਮਿਕਸ ਕਰ ਦਿੰਦੇ ਇਹਨੂੰ। ਥੋੜ੍ਹੇ ਜਿਹਾ ਰਿੰਨ ਵੀ ਲੈਂਦੇ ਹਾਂ, ਕਿਉਂਕਿ ਤਾਜ਼ੀ ਆ, ਫਟਦੀ ਨਹੀਂ ਹੈਗੀ ਇਹ, ਤਾਜ਼ੀ ਮਲਾਈ ਆ। ਤੇ ਇਹਨੂੰ ਰਲਾ ਦਾਂ ਮੈਂ ਚੰਗੀ ਤਰ੍ਹਾਂ, ਮਿਕਸ ਕਰਾਂ। ਮਿਕਸ ਕਰਕੇ ਰੱਖ ਦਿੰਦੀ ਹਾਂ। ਥੋੜ੍ਹਾ ਜਿਹਾ ਗੈਸ ਘੱਟ ਕਰ ਲਿਆ ਸੀਗਾ। ਰਲਾਤੀ, ਬਹੁਤ ਵਧੀਆ ਬਣਦੀ ਆ, ਫਟੀ ਨਹੀਂ ਹੈਗੀ, ਦੇਖੋ ਵਧੀਆ। ਮੈਨੂੰ ਐ ਸੀਗਾ ਫਟ ਨਾ ਜਾਵੇ, ਪਰ ਤਾਜ਼ੀ ਪਾਈ ਸੀਗੀ ਮੈਂ। ਤੇ ਲੋ ਜੀ, ਇਹਨੂੰ ਮਿਕਸ ਕਰਤਾ ਮੈਂ ਚੰਗੀ ਤਰ੍ਹਾਂ ਰਲਾ ਕੇ, ਫਿਰ ਜਦੋਂ ਖਾਣਗੇ ਫਿਰ ਦੇ ਦੂੰਗੀ ਉਹ। ਹੁਣ ਇੰਨੇ ਮੈਂ ਬੰਦ ਕਰ ਦੇਣੀ ਆ ਗੈਸ, ਜਦੋਂ ਰੋਟੀ ਖਾਣਗੇ। ਮੈਨੂੰ ਥੋੜ੍ਹੀ ਲੱਗੀ, ਮੈਂ ਹੋਰ ਪਾਤੀ ਸੀਗੀ। ਲੋ ਜੀ, ਇਹ ਵਧੀਆ ਬਣ ਗਈ ਹੁਣ ਤਾਂ, ਬਹੁਤ ਵਧੀਆ ਬਣ ਗਈ ਤੇ ਰਿੱਝ ਰਹੀ ਹੈ ਹੁਣ ਵਧੀਆ। ਹੁਣ ਮੈਂ ਘੱਟ ਕਰਦਾ ਇਹਨੂੰ, ਜਦੋਂ ਖਾਣਗੇ ਉਦੋਂ ਗਰਮ ਕਰ ਦੂੰਗੀ। ਰੋਟੀ ਖਾਂਦੇ ਨੇ ਹੁਣ ਲੇਟ, ਬਾਹਰ ਚਲੇ ਜਾਂਦੇ ਨੇ, ਖੇਤ ਜੀਰੀ ਲਾ ਰਹੇ ਨੇ ਆਪਣੇ, ਕਵੇਲੇ ਆਉਂਦੇ ਨੇ। ਉਧਰ ਬੇਟਾ ਵੀ ਕਵੇਲੇ ਆਉਂਦਾ, ਸਵੇਰੀਓਂ ਚਲੇ ਜਾਂਦਾ। ਤੇ ਲੋ ਜੀ, ਮਿਕਸ ਕਰਤੀ, ਰਲਾਤੀ ਚੰਗੀ ਤਰ੍ਹਾਂ, ਰੱਖ ਦੇਣੀ ਆ। ਉਧਰ ਧਰਦੀ ਹਾਂ ਹੁਣ ਮੈਂ ਦੁੱਧ, ਦੁੱਧ ਧਰਦੀ ਹਾਂ। ਸਬਜ਼ੀ ਆਪਣੀ ਤਿਆਰ ਆ, ਆਟਾ ਗੁੰਨਿਆ ਪਿਆ, ਰੋਟੀ ਫੇਰ ਲਾਉਂਗੀ। ਤੇ ਲੋ ਜੀ, ਹੁਣ ਇਹਦੇ ਦੁੱਧ ਗਰਮ ਕਰਤਾ ਪੀਣ ਵਾਲਾ ਤੇ ਇਹ ਦਹੀਂ ਜਮਾ ਦੇਣੀ ਅੱਜ। ਦਹੀਂ ਇਹ ਮਲਾਈ ਸੀਗੀ, ਮੈਂ ਹੁਣ ਅੱਜ ਹਾਰੇ 'ਚ ਨਹੀਂ ਧਰੀ, ਉਰੀ ਗਰਮ ਕਰ ਦੇਣੀ, ਇਹਦੇ ਵਿੱਚ ਪਾ ਕੇ ਰੱਖ ਦੇਣੀ ਆ, ਫਿਰ ਮੈਂ ਪਾ ਦੂੰਗੀ, ਜਾਗ ਲਾ ਦੂੰਗੀ। ਇੱਧਰ ਨੰਨੇ ਮੁੰਨੇ ਆ ਗਏ ਸੀਗੇ, ਨੰਨੇ ਮੁੰਨਿਆਂ ਨੂੰ ਪਾ ਦਾਂ ਦੁੱਧ।
ਮਾਣੂਆਂ ਬਿੱਲੀਆਂ ਹੁਣ ਫੇਰ ਆਉਣ ਲੱਗ ਗਏ, ਵਿੱਚ ਦੀ ਹਟ ਜਾਂਦੇ ਨੇ, ਵਿੱਚ ਦੀ ਚਲੇ ਜਾਂਦੇ ਨੇ ਛੁੱਟੀਆਂ ਕੱਟਣ, ਪਤਾ ਨਹੀਂ। ਅਤੇ ਲੋ ਜੀ, ਦਹੀਂ ਇਹ ਮਲਾਈ ਠੰਡੀ ਹੋ ਗਈ ਇਹ ਹੁਣ ਦੁੱਧ ਆਪਣਾ, ਇਹਦੇ ਵਿੱਚ ਪਾ ਦੇਣੀ ਇੱਕ ਚਮਚਾ ਦਹੀਂ ਦਾ। ਦਹੀਂ ਦਾ ਚਮਚਾ ਪਾ ਕੇ ਇਹਨੂੰ ਮਿਕਸ ਕਰਦਾ, ਰਲਾ ਦਾਂ ਚੰਗੀ ਤਰ੍ਹਾਂ। ਅਤੇ ਲੋ ਜੀ, ਹੁਣ ਇਹਨੂੰ ਸਵੇਰੇ ਰਿੜਕਾਂਗੇ। ਹੁਣ ਇਹਦਾ ਬੰਨ੍ਹਦਾ ਕੱਪੜਾ, ਇਹਦੇ ਉੱਤੇ ਢੱਕਦਾ ਸਮਾਰ ਕੇ ਇਹਨੂੰ। ਅਤੇ ਲੋ ਜੀ, ਹੋ ਗਈ ਆਪਣੀ ਸਵੇਰ। ਸਵੇਰੇ ਆਪਾਂ ਨੇ ਧਰ ਲਈ ਆ ਚਾਹ। ਚਾਹ ਤਾਂ ਬਣਾ ਲਈ ਸੀਗੀ ਪਹਿਲਾਂ ਅਤੇ ਮੈਂ ਹੁਣ ਪੀ ਰਹੀ ਹਾਂ ਹੁਣ, ਅਤੇ ਮਧਾਣੀ ਲਗਾਉਂਗੀ ਫਿਰ ਲੇਟ ਮੈਂ। ਅਤੇ ਇੰਨੇ ਫਿਰ ਉਰੇ ਦੁੱਧ ਦੱਧ ਧਰਦੇ ਆ ਨਾ, ਉਹਦੇ ਕਰਕੇ ਫਿਰ ਐਂ ਹੁੰਦਾ ਵੀ ਖੱਟਾ ਨਾ ਪੈ ਜਾਵੇ। ਲੋ ਜੀ, ਦੁੱਧ ਦੇਖਦੇ ਹਾਂ, ਦਹੀਂ ਆਪਣਾ ਜੰਮ ਗਿਆ, ਦੇਖੋ ਵਧੀਆ ਹੈਗਾ ਤਾਂ ਥੋੜ੍ਹਾ ਜਿਹਾ ਹੀ ਆ, ਪਰ ਜੰਮ ਗਿਆ। ਕੁੰਡੀ ਦੇ ਉੱਤੇ ਧਰ ਦੇਣੀ ਆ, ਫਿਰ ਮਧਾਣੀ ਇੱਥੇ ਧਰ ਕੇ ਲਗਾਉਂਗੀ, ਨਹੀਂ ਫਿਰ ਮਧਾਣੀ ਜਦੋਂ ਚੱਲਦੀ ਆ ਡਿੱਗਣ ਦਾ ਖਤਰਾ ਰਹਿੰਦਾ। ਇੰਨੇ ਢੱਕਦਾ ਨਹੀਂ ਆ, ਮਧਾਣੀ ਉੱਧਰੋਂ ਚੱਕ ਕੇ ਲੈ ਕੇ ਆਉਂਗੀ। ਅਤੇ ਲੋ ਜੀ, ਮਧਾਣੀ ਲਿਆ ਕੇ ਹੁਣ ਇਹਦੇ 'ਚ ਪਾਤਾ ਆਪਾਂ ਨੇ ਪਾਣੀ ਠੰਡਾ, ਠੰਡਾ ਪਾ ਕੇ ਰੱਖਤਾ। ਇੱਧਰ ਆ ਕੇ ਆਪਣੇ ਨੰਨੇ ਮੁੰਨੇ, ਇਹਨਾਂ ਨੂੰ ਦੁੱਧ ਪਾਇਆ, ਮੈਂ ਰੋਟੀ ਪਾਈ ਆਉਣੀ ਆ ਨਾਲੇ ਰਾਤ ਵਾਲੀ। ਅਤੇ ਲੋ ਜੀ, ਦਰਵਾਜ਼ਾ ਖੋਲ੍ਹਣਾ ਪਹਿਲਾਂ ਤਾਂ ਹੌਲੀ ਹੌਲੀ, ਇਹ ਬੈਠੇ ਨੇ ਦਰਵਾਜ਼ੇ ਗੇਟ ਅੱਗੇ। ਅਤੇ ਲੋ ਜੀ, ਉਹ ਹੋ ਗਿਆ ਉਹੀ ਕੰਮ ਜਿਹੜੇ ਦਾ ਡਰ ਸੀ, ਇੱਕ ਤਾਂ ਅੰਦਰ ਵੜ ਗਿਆ ਨੰਨਾ ਮੁੰਨਾ ਭੂਰਾ, ਅਤੇ ਹੁਣ ਉਹ ਭੱਜੇ ਫਿਰਨਾ, ਕੁਛ ਡੋਲ ਵੀ ਨਾ ਦੇਵੇ। ਪਰ ਹਲੇ ਚੱਲ ਕੁਛ ਹੈ ਨਹੀਂ ਦੁੱਧ ਦਾ, ਛੇਤੀ ਪਾ ਕੇ ਜਾਵਾਂ ਅੰਦਰ, ਕਿਤੇ ਚਾਹ ਵਾਲੇ 'ਚ ਕਰ ਦੇਵੇ ਕੰਮ ਭਾਂਡੇ। ਇੱਕ ਦਿਨ ਪਹਿਲਾਂ ਵੀ ਵੜ ਗਿਆ ਸੀਗਾ, ਭੱਜਿਆ ਫਿਰਦਾ ਸੀਗਾ ਸਾਰੇ ਕਮਰਿਆਂ 'ਚ, ਹੁਣ ਫਿਰਦਾ ਹੋਊਗਾ ਗੇੜੇ ਦਿੰਦਾ, ਬੌਲਾ ਅੰਦਰ ਵੜ ਗਿਆ। ਹੁਣ ਦਰਵਾਜ਼ਾ ਖੋਲ੍ਹਾਂ ਜਾ ਕੇ, ਪਹਿਲਾਂ ਇੱਥੇ ਘਰ ਕੇ ਕੱਪ ਦਰਵਾਜ਼ਾ ਖੋਲ੍ਹਦੀ ਹਾਂ ਜਾਲੀ ਵਾਲਾ। ਚੱਲ ਬਾਹਰ, ਚੱਲ ਚੱਲ, ਇੱਧਰ ਇੱਧਰ। ਦੋਹੇ ਦਰਵਾਜ਼ੇ ਖੋਲ੍ਹੇ ਤਾਂ ਭੱਜਿਆ, ਬੌਲਿਆ ਫਿਰਦਾ ਕਦੇ ਰਸੋਈ 'ਚ ਕਦੇ ਕਮਰਿਆਂ 'ਚ, ਉੱਧਰ ਉੱਧਰ, ਪਤਾ ਹੈ ਨਹੀਂ। ਇੱਕ ਦਿਨ ਪਹਿਲਾਂ ਵੀ ਵੜ ਗਿਆ ਸੀਗਾ, ਮਸਾਂ ਕੱਢਿਆ ਇਹ। ਅਤੇ ਲੋ ਹੁਣ ਆ ਦੁੱਧ ਪਾਇਆ ਹੀ, ਰੋਟੀਆਂ ਧਰੇ ਹੀ ਖਾ ਰਹੇ ਨੇ। ਇੱਧਰ ਰੋਟੀਆਂ ਬਾਹਰ ਪਾਤੀਆਂ ਸੀਗੀਆਂ, ਜਿੰਨੀ ਕੁ ਖਾਣੀ ਉਹ ਖਾ ਦੂ, ਫਿਰ ਬਾਹਰ ਧਰ ਦੂੰਗੀ ਕੁੱਤੇ ਨੂੰ, ਡੌਗੀ ਖਾ ਲੂਗਾ। ਅਤੇ ਲੋ ਜੀ, ਹੁਣ ਆਪਾਂ ਨੇ ਲਗਾਤੀ ਆ ਮਧਾਣੀ, ਮਧਾਣੀ ਲਗਾਤੀ ਅਤੇ ਆਟਾ ਗੁੰਨ ਦੇਣੀ ਆ ਮੈਂ। ਆਟਾ ਗੁੰਨ ਕੇ ਨੇ ਰੋਟੀ ਲਾ ਦਾਂ। ਸਰਦਾਰ ਸਾਹਿਬ ਕਹਿੰਦੇ ਮੈਂ ਜਾਣਾ ਮੋਟਰ 'ਤੇ, ਮੇਰੀ ਰੋਟੀ ਲਾ ਦੇ ਪਹਿਲਾਂ ਦੋ। ਅਤੇ ਲਓ ਜੀ, ਇਹਨਾਂ ਲਈ ਰੋਟੀ ਲਾ ਦਾਂ, ਮਧਾਣੀ ਕਰੂੰਗੀ ਸਾਫ਼ ਫੇਰ। ਦੁੱਧ ਰਿੜਕਿਆ ਗਿਆ ਆਪਣਾ, ਮੱਖਣ ਆ ਗਿਆ ਇਹ। ਅਤੇ ਹੁਣ ਮੱਖਣ ਮਧਾਣੀ ਕਰਦੀ ਹਾਂ ਸਾਫ਼। ਅੱਜ ਮੱਖਣ ਹੈਗਾ ਚਿੱਟਾ ਚਿੱਟਾ। ਅਤੇ ਲੋ ਜੀ, ਹੁਣ ਕਰਦੀ ਹਾਂ ਮਧਾਣੀ ਸਾਫ਼, ਨਾਲੇ ਨਾਲੇ ਫਿਰ ਮੱਖਣ ਕੱਢਦੀ ਹਾਂ। ਥੋੜ੍ਹਾ ਜਿਹਾ ਕੱਲ੍ਹ ਕੱਢ ਲੈਂਦੀ ਹਾਂ ਕੌਲੇ 'ਚ ਅਤੇ ਅੱਜ ਕੱਢਦੀ ਹਾਂ ਇਹਦੇ ਵਿੱਚ, ਡੱਬੇ 'ਚ ਕੱਢਦੀ ਹਾਂ, ਫਿਰ ਗਰਮ ਕਰ ਦੂੰਗੀ ਇਹਨੂੰ ਨਾਲੇ। ਅਤੇ ਲੋ ਜੀ, ਇਹਨੂੰ ਸਾਫ਼ ਕਰਾਂ ਹੁਣ ਪਤੀਲਾ। ਇਹ ਧਰਤਾ ਸੀਗਾ ਮੈਂ ਚੁੱਲ੍ਹੇ 'ਤੇ, ਚੁੱਲ੍ਹੇ 'ਤੇ ਗਰਮ ਹੋ ਗਿਆ। ਅਤੇ ਲੋ ਜੀ, ਗਰਮ ਕਰ ਦੇਣੀ ਆ, ਗਰਮ ਕਰਕੇ ਗੈਸ ਬੰਦ ਕਰ ਦੇਣੀ ਆ। ਅੱਜ ਲਾਈਟ ਵੀ ਭੱਜ ਗਈ, ਭੱਜੀ ਨਹੀਂ, ਖਰਾਬ ਹੋ ਗਈ, ਪਤਾ ਨਹੀਂ ਤਾਰਾਂ ਹਿੱਲ ਗਈਆਂ, ਪਤਾ ਨਹੀਂ ਕੀ ਹੋ ਗਿਆ। ਹੁਣ ਫਰਿੱਜ ਸਾਫ਼ ਕਰ ਦੇਣੀ ਆ ਮੈਂ ਇਹ ਸੀਸੇ ਸੂਸੇ। ਅਤੇ ਬੇਟਾ ਹੁਣ ਰੋਟੀ ਖਾਣ ਲੱਗ ਗਿਆ। ਹੁਣ ਰੋਟੀ ਮੈਂ ਕਿਹਾ ਪਾਈ ਪਈ ਸੀਗੀ, ਉਦੋਂ ਖਾਧੀ ਨਹੀਂ, ਹੁਣ ਫਿਰ ਮੈਂ ਭਾਂਡੇ ਮਾਂਜਣ ਲੱਗ ਗਈ ਸੀਗੀ। ਹੁਣ ਆਪਣੀ ਪਲੇਟ ਚੱਕਦਾ ਸੀਗਾ ਅਤੇ ਗਲਾਸ ਪਾਣੀ ਪਾ ਕੇ ਆਪਣੀ ਰੋਟੀ ਖਾ ਲੂਗਾ। ਮੈਂ ਲੱਗ ਗਈ ਸੀਗੀ ਭਾਂਡਿਆਂ ਨੂੰ ਮਾਂਜਣ ਅਤੇ ਨਾਲੇ ਮੈਂ ਕਿਹਾ ਫਰਿੱਜ ਸਾਫ਼ ਕਰ ਦਿੰਦੀ ਹਾਂ। ਲਾਈਟ ਭੱਜ ਗਈ ਅੱਜ, ਇਹ ਵੀ ਕੰਮ ਪੰਗਾ ਹੋ ਗਿਆ ਅੱਜ।
ਭੱਜੀ ਨਹੀਂ ਸੱਚ, ਫੇਰ ਭੁੱਲ ਜਾਂਦੀ ਹਾਂ, ਦਿਮਾਗ ਮੇਰਾ ਵੀ ਘੁੰਮਿਆ ਪਿਆ। ਲਾਈਟ ਹਿੱਲ ਗਈ, ਤਾਰ ਬਾਹਰੋਂ ਹਿੱਲ ਜਾਂਦੀ ਆ, ਬੰਦ ਹੋ ਗਿਆ। ਲਾਈਟ ਆਪਣੇ ਤਾਂ ਬਿਲਕੁਲ ਹੀ ਬੰਦ ਹੋ ਗਈ। ਭਾਂਡੇ ਮਾਂਜਾਂ ਫਟਾਫਟ, ਦੇਖਾਂ, ਦੇਖਦੇ ਹਾਂ, ਤਾਰ ਹਿਲਾ ਕੇ ਦੇਖਦੀ ਹਾਂ। ਮੈਂ ਬੇਟੇ ਨੂੰ ਕਹਿੰਦੀ ਸੀਗੀ, ਮੈਂ ਕਿਹਾ ਦੇਖ ਲੈ ਕਿਤੇ ਤਾਰ ਉੱਧਰ ਆਉਂਦੀ ਆ, ਸੁੱਚ 'ਚ ਆਉਂਦੀ ਹੈ ਲਾਈਟ, ਉਰਾਂ ਨਹੀਂ ਆ ਰਹੀ। ਪਤਾ ਨਹੀਂ ਤਾਂ ਤਾਰ ਤੂਰ ਹਿੱਲ ਗਈ ਆ ਕੋਈ। ਅਤੇ ਲੋ ਜੀ, ਹੁਣ ਭਾਂਡੇ ਮਾਂਜ ਤੇ ਸਾਫ਼ ਕਰਤੇ ਸੀ, ਇਹ ਵੀ ਸਾਫ਼ ਕਰਤੇ, ਫਰਿੱਜ ਦੇ ਸੀਸੇ, ਜਾਲੀਆਂ ਸਾਰੀਆਂ ਸਾਫ਼ ਕਰਕੇ ਰੱਖ ਦੇਣੀ ਇੱਧਰ। ਫਿਰ ਸੁੱਕ ਜਾਣਗੇ ਜਦੋਂ ਵਿੱਚ ਰੱਖ ਦੂੰਗੀ, ਫਿਰ ਲਾ ਦੂੰਗੀ, ਇੰਨੇ ਸਾਫ਼ ਹੋ ਜਾਣਗੇ। ਅਤੇ ਲੋ ਜੀ, ਕਰਤੀ ਰਸੋਈ ਵਿਹਲੀ ਆਪਣੀ। ਇਹ ਪਤੀਲਾ ਵੀ ਹੁਣ ਮੈਂ ਅੰਦਰ ਹੀ ਮਾਂਜਦਾ ਨਹੀਂ, ਅੱਜ ਕਿਹੜਾ ਇਹ ਧੂਏ ਨਾਲ ਲਿਬੜਿਆ, ਖਰਾਬ ਹੋਇਆ। ਅੱਜ ਤਾਂ ਅੰਦਰ ਹੀ ਕਰ ਲਿਆ ਸੀਗਾ ਰਾਤ ਮੈਂ ਗਰਮ, ਹਾਰੇ 'ਚ ਨਹੀਂ ਧਰਿਆ ਦੁੱਧ। ਅਤੇ ਲੋ ਜੀ, ਇਹ ਵੀ ਮੈਂ ਪਤੀਲਾ ਮਾਂਜ ਕੇ ਸਾਫ਼ ਕਰਕੇ ਰਸੋਈ ਸਾਫ਼ ਕਰਤੀ, ਕੰਮ ਨਿਬੇੜਤਾ। ਅਤੇ ਹੁਣ ਗੈਸ ਸਾਫ਼ ਕਰ ਦਈਏ ਆਪਾਂ। ਇਹ ਗੈਸ ਹੁਣ ਮੈਂ ਸਮਾਰ ਲਿਆ ਸੀਗਾ, ਵਧੀਆ ਰਹੀ, ਬਹੁਤ ਵਧੀਆ ਚੱਲਦਾ ਏ। ਦੂਜਾ ਤਾਂ ਚੱਲਦਾ ਹੀ ਨਹੀਂ ਸੀਗਾ, ਇਹਦੇ 'ਚ ਤਾਂ ਦੋ ਮਿੰਟ 'ਚ ਰੋਟੀਆਂ ਰਹਿ ਜਾਂਦੀਆਂ ਨੇ। ਇੱਕ ਇਹ ਪੁਰਾਣਾ ਜਿਹਾ ਬੁਰਾ ਲੱਗਦਾ ਵੀ ਜਰ ਲੱਗੀ ਵੀ ਆ, ਚਲੋ ਜਦ ਟਾਈਮ ਲੱਗੂਗਾ ਫਿਰ ਨਵਾਂ ਹੀ ਲਿਆਵਾਂਗੇ। ਰਸੋਈ ਧੋਤੀ ਆ, ਧੋ ਕੇ ਪੋਚਾ ਲਾ ਕੇ ਸਾਫ਼ ਕਰਤਾ, ਸਾਰੇ ਕਮਰਿਆਂ 'ਚ ਲਾਤਾ, ਉੱਧਰ ਵੀ। ਇੱਧਰ ਤਾਂ ਸੁੱਕ ਗਿਆ ਏ ਪੋਚਾ ਅਤੇ ਇੱਧਰ ਗਿੱਲਾ ਸੀਗਾ ਨਾ, ਜਦੋਂ ਰਸੋਈ ਚਲਾਉਂਦੀ ਆ ਉਦੋਂ ਗਿੱਲਾ ਰਹਿ ਜਾਂਦਾ ਇਹ ਕਮਰੇ 'ਚ ਵੀ ਸੁੱਕ ਗਿਆ, ਸਾਫ਼ ਹੋ ਗਿਆ। ਦਰਵਾਜ਼ੇ ਟਾਕੀਆਂ ਖੋਲ੍ਹਤੀਆਂ ਸੀਗੀਆਂ, ਹਵਾ ਲੱਗ ਗਈ। ਲੌਬੀ ਲੌਬੀ 'ਚ ਹੁਣ ਲਾਈ ਆ, ਰਸੋਈ 'ਚ ਲਾਇਆ ਦੁਬਾਰੇ ਅਤੇ ਇੱਧਰ ਵੀ ਲਿਬ ਲੱਗ ਗਿਆ। ਮੇਜ਼ ਲਾ ਦਾਂ ਨੀਚੇ ਫਿਰ, ਅਤੇ ਇੱਧਰ ਤਾਂ ਸੁੱਕ ਗਿਆ ਸਾਰਾ, ਇੱਧਰ ਗਿੱਲਾ ਸੋ ਲੌਬੀ 'ਚ। ਇੱਧਰ ਮੇਜ਼ ਉੱਪਰ ਧਰਿਆ ਪਿਆ ਸੀਗਾ, ਮੈਂ ਨੀਚੇ ਤਾਰਦਾ ਹੁਣ ਇਹਨੂੰ। ਨਾਲੇ ਮੈਸਾਂ ਦਾ ਪੱਖਾ ਦੇਖਾਂ ਬੰਦ ਆ ਕਿਵੇਂ ਆ, ਪਰ ਲਾਈਟ ਤਾਂ ਹੈ ਨਹੀਂ, ਹੁਣ ਕੀ ਕਰੀਏ। ਅਤੇ ਲੋ ਜੀ, ਮੇਜ਼ ਲਾ ਦੇਣੀ ਥੱਲੇ, ਲਾ ਕੇ ਲਾਈਟ ਬੰਦ ਕਰੀ ਆਈ। ਹੁਣ ਮੈਂ ਚਲੀ ਗਈ ਸੀਗੀ ਬਾਹਰ ਖੇਤ 'ਚ ਕੀ ਕਰਨ, ਜੇ ਰੋਜ਼ ਹੀ ਜਾਂਦੀ ਹਾਂ ਮੈਂ, ਕੰਮ ਕੁੰਮ ਨਿਬੇੜ ਕੇ ਫਿਰ ਗੇੜਾ ਦੇ ਆਉਂਦੀ ਹਾਂ। ਮੀਂਹ ਨਾਲ ਦੇਖੋ ਕਿੰਨਾ ਫਰਕ ਪੈ ਗਿਆ, ਹਰਿਆਈ ਹੋ ਗਈ ਹਰੀ ਹਰੀ। ਬੇਲਾਂ ਨੂੰ ਨਹੀਂ ਕੁਛ ਲੱਗ ਰਿਹਾ, ਭਰਿੰਡੀਆਂ ਤਾਂ ਲੱਗ ਜਾਂਦੀਆਂ ਨੇ, ਹੋਰ ਕੁਛ ਨਹੀਂ ਲੱਗ ਰਿਹਾ ਇੱਥੇ ਬੇਲਾਂ ਨੂੰ। ਅਤੇ ਲੋ ਜੀ, ਜਾਮਣਾਂ ਚੁਗਦੀ ਹਾਂ ਪਹਿਲਾਂ ਤਾਂ ਮੈਂ ਵਧੀਆ ਵਧੀਆ, ਅਤੇ ਮੋਟੀਆਂ ਮੋਟੀਆਂ ਡਿੱਗੀਆਂ ਪਈਆਂ ਨੇ ਬਹੁਤ ਜ਼ਿਆਦੇ, ਚੁਗਦੀ ਇਹਨਾਂ ਨੂੰ। ਚੁੱਕ ਕੇ ਨੀਚੋਂ ਤਾਂ ਨਹੀਂ ਮੈਂ ਖਾਂਦੀ, ਉੱਪਰੋਂ ਦੋ ਚਾਰ ਤੋੜ ਕੇ ਖਾ ਲੈਂਦੀ ਹਾਂ, ਫਿਰ ਨੀਚੇ ਵਾਲੀਆਂ ਲਿਫਾਫੇ 'ਚ ਪਾ ਕੇ ਲੈ ਜਾਊ ਅੰਦਰ, ਅੰਦਰ ਲਿਜਾ ਕੇ ਰੱਖ ਦੂੰ, ਧੋ ਦੂੰ, ਫਿਰ ਕਿਸੇ ਨੂੰ ਦੇ ਦਾਂਗੇ ਜੇ ਦੇਣੀਆਂ ਹੋਣਗੀਆਂ, ਦੇ ਆਉਣਗੇ, ਪਰ ਹੁਣ ਘਰ ਵੀ ਨਹੀਂ ਹੈਗਾ ਕੋਈ। ਅਤੇ ਲੋ ਜੀ, ਹੁਣ ਮੈਂ ਬਹਿ ਕੇ ਚੁਗਦੀ ਸੀਗੀ ਜਾਮਣਾਂ, ਅਤੇ ਕੋਡੇ ਕੋਡੇ ਚੁੱਕ ਕੇ ਤਾਂ ਬਹੁਤ ਔਖਾ ਲੱਗਦਾ। ਅੱਜ ਤਾਂ ਜਾਮਣਾਂ ਹੀ ਵਾਧੂ ਡਿੱਗੀਆਂ ਪਈਆਂ ਨੇ, ਮੈਂ ਰਾਤ ਆਈ ਨਹੀਂ ਹੈਗੀ, ਕੱਲ੍ਹ ਸਵੇਰੇ ਲੈ ਗਈ ਸੀਗੀ, ਪਰਸੋਂ ਲੈ ਗਈ ਸੀਗੀ, ਕੱਲ੍ਹ ਰਾਤ ਮੈਂ ਆਈ ਨਹੀਂ। ਅੱਜ ਤਾਂ ਵਾਹਵਾ ਹੀ ਪਈਆਂ ਨੇ, ਚਾਰ ਪੰਜ ਕਿੱਲੋ ਹੀ ਹੋ ਜਾਣੀਆਂ ਨੇ ਮੈਨੂੰ ਲੱਗਦਾ, ਇੰਨੀਆਂ ਡਿੱਗੀਆਂ ਪਈਆਂ ਨੇ, ਪਤਾ ਹੀ ਨਹੀਂ ਲੱਗਦਾ ਅੱਜ ਤਾਂ। ਇੰਨੀਆਂ ਜਾਮਣਾਂ, ਇੰਨੀਆਂ ਜਾਮਣਾਂ, ਵਾਹਿਗੁਰੂ ਵਾਹਿਗੁਰੂ, ਇੰਨੀਆਂ ਡਿੱਗਦੀਆਂ ਨੇ ਹੁਣ ਪੱਕ ਕੇ ਨਾ ਬਹੁਤ ਜ਼ਿਆਦਾ ਡਿੱਗਦੀਆਂ ਨੇ ਉਰੇ। ਉੱਦਣ ਭੈਣ ਜੀ ਲੈ ਗਈ ਸੀਗੀ, ਹੁਣ ਕੌਣ ਦੇ ਕੇ ਆਵੇ ਉਹਨੂੰ, ਇਹਨਾਂ ਦਾ ਤਾਂ ਟਾਈਮ ਨਹੀਂ, ਆ ਜਾਵੇ ਲੈ ਜਾਵੇ ਆਪਦਾ, ਉੱਦਣ ਵੀ ਤਾਂ ਲੈ ਗਈ ਸੀਗੀ ਆ ਕੇ। ਅਤੇ ਲੋ ਜੀ, ਹੁਣ ਮੈਂ ਚੁਗਦੀ ਹਾਂ, ਦੇਖੋ ਹਵਾ ਬਹੁਤ ਚੱਲ ਰਹੀ ਹੈ ਅੱਜ ਇੱਕ।
ਤੇ ਝੜਦੀਆਂ ਨੇ, ਜਦੋਂ ਹਵਾ ਚੱਲਦੀ ਹੈ ਨਾ ਬਹੁਤ ਝੜਦੀਆਂ ਨੇ ਪੱਕੀਆਂ ਕਰਕੇ, ਪੱਕੀਆਂ ਡਿੱਗੀ ਜਾਂਦੀਆਂ ਨੇ ਆਪਣੇ ਆਪ। ਹੁਣ ਇਹ ਉਰੋਂ ਪੱਤੇ ਚੱਕਤੇ ਸੀਗੇ ਮੈਂ, ਵਧੀਆ ਰਹੀ, ਸਾਫ਼ ਹੋ ਗਏ ਸੀਗੇ, ਨਹੀਂ ਫਿਰ ਡਰ ਲੱਗਦਾ। ਤੇ ਮੈਂ ਲੈ ਜਾਣੀ ਆ ਚੱਕ ਕੇ, ਚੱਕ ਕੇ ਅੰਦਰ ਰੱਖ ਦੂੰ, ਕਿਸੇ ਨੂੰ ਦੇ ਦੇਣਗੇ ਜੇ ਕਿਸੇ ਨੇ ਦੇਣੀਆਂ ਹੋਣਗੀਆਂ ਦੇ ਆਉਣਗੇ। ਪਰਸੋਂ ਦੇ ਆਏ ਸੀਗੇ ਤੇ ਉੱਦਣ ਬੱਚਿਆਂ ਨੂੰ ਦੇਤੀਆਂ ਸੀਗੀਆਂ। ਕੱਲ੍ਹ ਸਵੇਰੇ ਜਦੋਂ ਗਏ ਸੀਗੇ ਪੰਚਮੀ 'ਤੇ, ਬੱਚਿਆਂ ਨੂੰ ਦੇ ਆਏ ਸੀਗੇ, ਜਾਂਦੇ ਜਾਂਦੇ ਧੋ ਕੇ ਸਮਾਰ ਕੇ ਖਾ ਲੈਣਗੇ। ਹੁਣ ਮੈਂ ਚੁਗ ਲਾਂ ਪਹਿਲਾਂ ਸਾਰੀਆਂ, ਤਾਂ ਲਿਫਾਫਾ ਹੀ ਬਹੁਤ ਭਰ ਗਿਆ, ਚੱਕਿਆ ਵੀ ਨਹੀਂ ਜਾਂਦਾ, ਧਨੀਆ ਵੀ ਨਾ ਟੁੱਟ ਜਾਣ। ਮੈਂ ਤਾਂ ਚੱਕ ਚੱਕ ਕੇ ਧਰਦੀ ਹਾਂ ਇੱਥੇ ਇੱਥੇ। ਤੇ ਲੋ ਜੀ, ਹੁਣ ਚੁਗ ਲਈਏ, ਵਾਧੂ ਨੇ ਜਾਮਣਾਂ ਤਾਂ। ਲੋ ਜੀ, ਜਾਮਣਾਂ ਤਾਂ ਚੁਗ ਲਈਆਂ ਨੇ, ਹੁਣ ਇੱਥੇ ਲਗਾ ਦਈਏ ਝਾੜੂ ਆਪਾਂ। ਗੰਦੀਆਂ ਮੰਦੀਆਂ ਜੀਆਂ ਨੇ, ਸਾਫ਼ ਕਰ ਦਾਂਗੇ ਇੱਥੇ। ਤੇ ਡਿੱਗੀਆਂ ਵੀ ਨੇ, ਉੱਲੀ ਜੀ ਲੱਗ ਰਹੀ ਹੈ ਇਹਨਾਂ ਨੂੰ, ਖਰਾਬ ਹੈ, ਫਿਰ ਪਤਾ ਨਹੀਂ ਲੱਗਦਾ, ਚੁੱਕਣ ਨੂੰ ਵੀ ਨਹੀਂ ਜੀ ਕਰਦਾ। ਮੈਂ ਇਕੱਠੀਆਂ ਕਰਦਾ ਹੁਣ ਇੱਧਰ ਸਾਈਡ ਤੇ, ਸਾਫ਼ ਹੋ ਜੂ, ਫਿਰ ਹੱਥ ਨਹੀਂ ਲੈ ਜੂੰਗੀ ਕੁਛ ਕੁਛ ਸਵੇਰੇ। ਤੇ ਬਹੁਤ ਤੋੜ ਲੀਆਂ, ਹੁਣ ਫਿਰ ਕਿਸੇ ਨੂੰ ਦੇ ਦੇਣਗੇ, ਅੰਦਰ ਲਿਜਾਨੀ ਆ। ਪਹਿਲਾਂ ਝਾੜੂ ਲਗਾ ਦਾ ਇੱਥੇ, ਗੰਦੀਆਂ ਇੱਧਰ ਸਾਫ਼ ਕਰ ਦਣੀ ਆ। ਤੇ ਹੁਣ ਜੇ ਸਾਫ਼ ਹੈ ਵਧੀਆ, ਇੱਥੇ ਐਤਕੀ ਘਾਹ ਨਹੀਂ ਹੋਇਆ। ਲੋ ਜੀ, ਇੰਨੀਆਂ ਤੋੜ ਲੀਆਂ, ਵਿੱਚ ਚੁਗਲੇ ਅਮਰੂਦ ਆਪਾਂ ਨੇ। ਹੁਣ ਝਾੜੂ ਲੈ ਕੇ ਇਹਨਾਂ ਨੂੰ ਲੈ ਕੇ ਅੰਦਰ ਚੱਲਦੇ ਹਾਂ। ਲੋ ਜੀ, ਰੱਖਦੀ ਹਾਂ, ਵਾਹਵਾ ਹੋ ਗਈਆਂ ਨੇ ਅੱਜ ਤਾਂ, ਬਹੁਤ ਜ਼ਿਆਦੇ ਨੇ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਕੰਮ ਨਿਬੜ ਗਿਆ ਆਪਣੇ। ਹੁਣ ਇਹ ਬੇਟੇ ਦੇ ਕੱਪੜੇ ਧੋ ਦੇਣੀ ਆ ਮੈਂ। ਬੇਟਾ ਕਹਿੰਦਾ ਮੇਰਾ ਧੋ ਦਿਓ, ਕੱਲ੍ਹ ਨੂੰ ਫਿਰ ਇਹੀ ਪਾ ਕੇ ਜਾਣੇ ਨੇ। ਫਿਰ ਮੈਂ ਕਿਹਾ ਮਸ਼ੀਨ ਕਿੱਥੇ ਲਾਉਣੀ? ਇੱਕ ਲੋਅਰ, ਟੀ-ਸ਼ਰਟ ਅਤੇ ਪੱਗ ਹੈ। ਤੇ ਮੈਂ ਆਪਣੀ ਚੁੰਨੀ ਡੋਬਤੀ ਸੀਗੀ ਇਹਦੇ ਵਿੱਚ। ਹੁਣ ਪਹਿਲਾਂ ਬਾਥਰੂਮ ਸਾਫ਼ ਕਰੇ ਇੱਧਰੋਂ, ਰੇਤਾ ਬਹੁਤ ਹੋ ਜਾਂਦਾ। ਇਹ ਕਿੱਥੇ ਸਾਫ਼ ਕਰਦੇ ਨੇ, ਜਦੋਂ ਨਹਾਉਂਦੇ ਨੇ ਇੱਕਣੇ ਨਹਾ ਕੇ ਚਲੇ ਜਾਂਦੇ ਨੇ। ਹੁਣ ਪਹਿਲਾਂ ਇੱਧਰੋਂ ਸਾਫ਼ ਕਰਦੀ ਹਾਂ, ਰੇਤਾ ਖੂੰਜੇ 'ਚ ਇਕੱਠਾ ਹੋਇਆ ਪਿਆ, ਚੱਪਲਾਂ ਚੁੱਪਲਾਂ ਲੈ ਕੇ ਬਹਿੰਦੇ ਹਾਂ ਜਦ ਪੜ੍ਹਦੇ ਹਾਂ। ਇੱਧਰੋਂ ਸਾਫ਼ ਕਰਦੀ ਹਾਂ ਪਹਿਲਾਂ, ਸਾਫ਼ ਕਰਕੇ ਉਹ ਤੋਂ ਬਾਅਦ ਧੋਊਂਗੀ ਫਿਰ ਕੱਪੜੇ। ਫਿਰ ਰੇਤੇ 'ਚ ਐਂ ਦਿਲ ਨਹੀਂ ਕਰਦਾ ਧੋਣ ਨੂੰ। ਮੈਂ ਰੜਕਾ ਲੈ ਕੇ ਨਹੀਂ ਆਈ, ਭੁੱਲ ਗਈ। ਹੁਣ ਮੈਂ ਹੱਥ ਨਾਲ ਹੀ ਸਾਫ਼ ਕਰ ਦੇਣੀ। ਇੱਧਰੋਂ ਰੇਤਾ ਹੀ ਰੇਤਾ ਹੋਇਆ ਪਿਆ ਸੀਗਾ। ਇਹ ਪਤਾ ਨਹੀਂ ਕਿਵੇਂ ਇੱਕਣੇ ਨਹਾਉਂਦੇ ਨੇ, ਜਦੋਂ ਨਿੱਕਰਾਂ ਇੱਕਣੇ ਧੋ ਦਿੰਦੇ ਨੇ ਰੇਤੇ 'ਚ, ਐ ਨਹੀਂ ਦੇਖਦੇ ਵੀ ਰੇਤਾ ਏ ਨਾ। ਤੇ ਲੋ ਜੀ, ਹੁਣ ਮੈਂ ਧੋ ਦਾਨੀ ਇਹ ਕੱਪੜੇ। ਸੀਗੀ ਚੁੰਨੀ ਮੇਰੀ, ਇੱਕ ਪੱਗ, ਟੀ-ਸ਼ਰਟ, ਲੋਅਰ ਬੇਟੇ ਦੀ ਧੋ ਦੇਣੀ, ਫਿਰ ਆਪਣਾ ਨਹਾਵਾਂਗੇ, ਨਹਾ ਕੇ ਫਿਰ ਕੱਪੜੇ ਕੱਢ ਦਾਂਗੇ, ਬਦਲ ਦਾਂਗੇ, ਉਰੀ ਧੋ ਦੂੰਗੀ। ਤੇ ਲੋ ਜੀ, ਕੰਮ ਨਿਬੇੜ ਕੇ ਹੁਣ ਆਪਾਂ ਬਣਾ ਲਈਏ ਚਾਹ। ਤੇ ਉਹ ਉੱਬਲ ਗਈ, ਉੱਬਲ ਗਈ, ਬੰਦ ਕਰਦੇ ਕਰਦੇ ਉੱਬਲ ਗਈ। ਇੱਧਰ ਧਰਤਾ ਆਪਾਂ ਨੇ ਘਿਓ ਗਰਮ, ਇੰਨੇ ਗਰਮ ਹੋਊਗਾ ਘਿਓ। ਤੇ ਇੱਧਰ ਨਾਲੇ ਬਣਦੀ ਆ ਚਾਹ, ਨਾਲੇ ਖਾਂਦੇ ਹਾਂ ਹੁਣ ਰੋਟੀ ਇੱਕ ਅੱਧੀ ਜਿਹੜੀ ਖਾਣੀ ਆ। ਲੋ ਜੀ, ਆਪਾਂ ਰੋਟੀ ਖਾ ਲਈਏ। ਤੇ ਮੱਖਣ ਧਰ ਲਿਆ ਉੱਪਰ ਰੋਟੀ ਦੇ, ਮੱਖਣ ਨਹੀਂ ਘਿਓ, ਘਿਓ ਧਰ ਲਿਆ, ਵਧੀਆ ਲੱਗਦਾ ਤਾਜ਼ਾ ਤਾਜ਼ਾ ਘਿਓ ਤਾਂ, ਦੇਸੀ ਘਿਓ ਬਹੁਤ ਖਾਧਾ, ਬਹੁਤ ਵਧੀਆ ਲੱਗਦਾ। ਤੇ ਲਿਓ ਜੀ, ਘਿਓ ਗਰਮ ਹੋ ਗਿਆ ਸੀਗਾ ਆਪਣਾ, ਚਾਹ ਪਾਣੀ ਪੀ ਕੇ ਹੁਣ ਇਹ ਤੇ ਇਹਨੂੰ ਗਰਮ ਕਰਕੇ ਇੱਧਰ ਧਰਤਾ ਮੈਂ ਦੁੱਧ। ਲਾਈਟ ਹੈ ਨਹੀਂ ਸੀਗੀ ਵੀ ਤੇ ਦੁੱਧ ਖਰਾਬ ਨਾ ਹੋ ਜਾਵੇ, ਇੰਨੀ ਗਰਮ ਹੋਊਗਾ।
ਫਿਰ ਮੈਂ ਬੰਦ ਕਰ ਗਈ ਸੀਗੀ ਇਹਨੂੰ, ਫਿਰ ਰੋਟੀ ਖਾਣ ਲੱਗ ਗਈ ਸੀਗੀ। ਵਿੱਚ ਰੱਖਤਾ ਸੀਗਾ ਫਰਿੱਜ 'ਚ, ਫਿਰ ਲੱਸੀ ਕੱਢ ਕੇ ਹੁਣ ਦੁਬਾਰੇ ਗਰਮ ਕਰਦੀ ਹਾਂ ਇਹਨੂੰ। ਅਤੇ ਲਓ ਜੀ, ਪਾ ਉਹ ਕੱਢਤੀ ਵਿੱਚੋਂ ਲੱਸੀ। ਘਿਓ ਹੋ ਗਿਆ ਆਪਣਾ ਇੱਧਰ, ਉਬਾਲੀ ਆ ਗਈ, ਇਹ ਦੇਖੋ ਵਿੱਚ ਸਿੱਟੀ ਵੀ ਆ ਕੌਲੀ, ਜਿੰਨਾ ਮਰਜ਼ੀ ਉਬਲੀ ਜਾਵੇ ਬਾਹਰ ਨਹੀਂ ਨਿਕਲਿਆ ਦੁੱਧ। ਘਿਓ ਹੋ ਗਿਆ ਆਪਣਾ ਗਰਮ। ਗਰਮ ਹੋ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਜਿਹਾ ਕਰਦੀ ਸੀਗੀ ਮੈਂ ਲੱਸੀ ਆਲੇ ਦੁਆਲਿਓਂ, ਅਤੇ ਚੰਗੀ ਤਰ੍ਹਾਂ ਰਿੱਝ ਜੂਗਾ। ਉੱਧਰ ਦੁੱਧ ਵੀ ਗਰਮ ਹੋ ਗਿਆ ਅਤੇ ਇੱਧਰ ਆਪਣਾ ਹੋ ਗਿਆ ਘਿਓ ਗਰਮ। ਅਤੇ ਲੋ ਜੀ ਵਾਹਿਗੁਰੂ ਜੀ, ਇਹ ਮਾਣੂਆਂ ਬਿੱਲੀਆਂ ਫੇਰ ਆ ਗਈਆਂ, ਹੁਣ ਇਹਨਾਂ ਨੂੰ ਦੁੱਧ ਪਾਇਆ ਵਾ ਮੈਂ ਤਾਂ ਇਹਨਾਂ ਨੇ ਮਾਰ ਲਈ ਸਾਰਾ ਦਿਨ ਦੁੱਧ। ਬਾਬਾ ਜੀ ਵੀ ਲੱਗ ਗਏ ਇੱਧਰ ਸ਼ਾਮ ਦੀ। ਲੋ ਜੀ, ਘਿਓ ਗਰਮ ਹੋ ਗਿਆ, ਇਹਦੇ ਡੱਬੇ 'ਚ ਪਾ ਦਾਂ ਹੁਣ ਪੁਣਦਾ ਇਹਨੂੰ, ਫਿਰ ਸ਼ਾਮ ਦੇ ਹੋ ਜਾਣਗੇ ਰੋਟੀ ਟੁੱਕ। ਇਹ ਟੇਢੀ ਹੋ ਗਈ ਪੌਣੀ, ਇਹ ਟੁੱਟ ਗਈ ਇੱਕ ਡੰਡੀ ਜੀ ਇਹਦੀ। ਅਤੇ ਲੋ ਜੀ, ਹੁਣ ਠੰਡਾ ਹੋ ਗਿਆ, ਫਿਰ ਰੋਟੀ ਲਾਊਂ। ਫੇਰ ਜਦੋਂ ਆਉਣਗੇ ਇੰਨੇ ਘਿਓ ਪਾ ਦਾਂ, ਰੱਖਦਾ, ਡੁੱਲ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।